ਜੈ ਮਾਤਾ ਦੁਰਗਾ ਮੰਦਿਰ ਵਿਖੇ ਵਲਾਇਤੀ ਰਾਮ ਅਤੇ ਬਲਦੇਵ ਰਾਜ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਗਿਆ। ਇਸ ਸਾਲ ਵੀ ਸਾਵਣ ਮਹੀਨੇ ਨੂੰ ਮੁੱਖ ਰੱਖਦਿਆਂ ਮਹਾਰਾਣੀ ਦੇ ਦਰਬਾਰ ਵਿਖੇ ਝੰਡੇ ਜਾਣ ਦੀ ਖੁਸ਼ੀ ਵਿੱਚ ਲੰਗਰ ਲਾਇਆ ਗਿਆ। ਇਸ ਮੌਕੇ ਤੇ ਸਾਬਕਾ ਚੇਅਰਮੈਨ ਦੀਪਕ ਕੁਮਾਰ ਸੋਨੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡੇ ਮਾਤਾ ਪਿਤਾ ਦੇ ਟਾਈਮ ਤੇ ਪਰੰਪਰਾ ਚੱਲ ਰਹੀ ਸੀ, ਉਸ ਪਰੰਪਰਾ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਵਣ ਮਹੀਨੇ 'ਚ ਮਾਤਾ ਦੇ ਝੰਡੇ ਜਾਣ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਗਿਆ। K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ। ਹੋਰ ਲਾ ਦਿਓ, ਹੋਰ ਲਾ ਦਿਓ।
ਜੈ ਮਾਤਾ ਦੀ।
ਜੈ ਮਾਤਾ ਦੀ। ਜੋ ਅੱਜ ਤੁਸੀਂ ਆਹ ਮਾਤਾ ਦੁਰਗਾ ਮੰਦਿਰ ਵਿਖੇ ਲੰਗਰ ਲਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੇ ਜਿਹੜੇ ਝੰਡੇ ਅੱਜ ਮਾਤਾ ਚਿੰਤਪੁਰਨੀ ਦੇ ਭਵਨਾਂ ਤੇ ਜਾਂਦੇ ਹਰ ਸਾਲ ਦੀ ਤਰ੍ਹਾਂ, ਇਸ ਸਾਲ ਵੀ ਸਾਡੇ ਪਰਿਵਾਰ ਵੱਲੋਂ ਤਕਰੀਬਨ ਪੈਂਤੀ ਸਾਲ ਹੋ ਗਏ ਅਹ, ਲੰਗਰ ਲਾਉਂਦਿਆਂ ਨੂੰ, ਤੇ ਝੰਡਿਆਂ ਦੀ ਖੁਸ਼ੀ 'ਚ ਸਾਰੇ ਭਗਤਾਂ ਵਾਸਤੇ ਲੰਗਰ ਲਾਇਆ ਹੈ ਜੈ ਮਹਾਮਾਈ ਦੁਰਗਾ ਮੰਦਿਰ 'ਚ। ਤੇ ਸਾਰੇ ਭਗਤ ਜੋ ਝੰਡੇ ਲੈ ਕੇ ਜਾਂਦੇ ਆ ਜੈ ਮਾਈ ਚਿੰਤਪੁਰਨੀ ਮਾਤਾ ਦੇ ਦਰਬਾਰ ਤੇ, ਉਹ ਸਾਰੇ ਭਗਤ ਇੱਥੋਂ ਲੰਗਰ ਛਕ ਕੇ ਜਾਂਦੇ ਆ। ਅੱਜ ਉਸ ਖੁਸ਼ੀ 'ਚ ਲੰਗਰ ਲਾਇਆ।
ਜੋ ਇਹ ਲੰਗਰ ਲਾਇਆ ਗਿਆ, ਵਲਾਇਤੀ ਰਾਮ ਤੇ ਬਲਦੇਵ ਰਾਜ ਦੇ ਪਰਿਵਾਰ ਵੱਲੋਂ ਲਾਇਆ ਗਿਆ?
ਹਾਂਜੀ ਹਾਂਜੀ। ਸ਼੍ਰੀ ਬਲਦੇਵ ਰਾਜ ਠੇਕੇਦਾਰ, ਵਲੈਤੀ ਰਾਮ ਸਰਪੰਚ, ਉਹਨਾਂ ਦੇ ਪਰਿਵਾਰ ਵੱਲੋਂ ਤਕਰੀਬਨ ਪੈਂਤੀ ਸਾਲ ਤੋਂ ਲੰਗਰ ਲਾਇਆ ਜਾ ਰਿਹਾ। ਉਸੇ ਲੜੀ ਦੇ ਤਹਿਤ ਅੱਜ ਜੈ ਮਹਾਮਾਈ ਦੁਰਗਾ ਮੰਦਿਰ 'ਚ ਲੰਗਰ ਲਾਇਆ ਗਿਆ।